ਕੇ ਐਲ ਟਾਵਰ ਜਾਣਾ ਬਾਈ, ਕੇ ਐਲ ਟਾਵਰ।
ਕਿਹੜੇ ਟਾਵਰ ਦਾ?
ਬਾਈ ਆਪਾਂ ਨੂੰ ਪੰਜਾਬੀ ਮਿਲਿਆ ਸੀ ਇੱਕ ਵੀਰਾ, ਉਹ ਦੇਖ ਰਿਹਾ ਸੀ ਦੋ ਦੋ ਤਿੰਨ ਵਾਰ ਨਾ, ਮੁੜ ਕੇ ਉਹਨੇ ਦੇਖਿਆ ਵੀ ਸ਼ਾਇਦ ਇਹਨਾਂ ਨੂੰ ਕੁਝ ਦੇਖਦੇ ਫਿਰਦੇ ਆ ਵੀ ਲੱਭ ਰਹੇ ਸਟੇਸ਼ਨ, ਤੇ ਫਿਰ ਮੁੜ ਕੇ ਆ ਗਿਆ, ਕਹਿੰਦਾ ਵੀ ਕਿੱਥੇ ਜਾਣਾ। ਫਿਰ ਕਹਿੰਦਾ ਚਲੋ ਮੈਂ ਤੁਹਾਨੂੰ ਦੱਸ ਦਿੰਦਾ ਕਿੱਥੇ ਜਾਣਾ। ਫਿਰ ਐਂਡ ਵੇਲੇ ਉਤਰਨ ਵੇਲੇ ਬਾਈ ਕਹਿੰਦਾ ਨਹੀਂ ਮੈਂ ਤੁਹਾਨੂੰ ਛੱਡ ਕੇ ਹੀ ਆਉਣਾ। ਅਸੀਂ ਗਰਮੀ ਗਰਮੀ ਕਰੀ ਜਾਂਦੇ ਆ। ਇੱਥੇ ਆ ਦੇਖ ਲਓ ਟੂਰਿਸਟ ਬਜ਼ੁਰਗ ਵਿਓੜੇ, ਕਿੰਨਾ ਪਸੀਨਾ ਫਿਰ ਵੀ ਘੁੰਮਣ ਲੱਗੇ ਹੋਏ। ਸਿਕਿਉਰਿਟੀ ਚੈੱਕ ਇਨ ਹੋਊਗੀ ਇੱਥੇ, ਇਹ ਕਰਕੇ ਫਿਰ ਇਹਨਾਂ ਨੇ ਉੱਪਰ ਜਾਣ ਦੇਣਾ।
Punjabi.
Yeah.
Punjabi, you know about Punjabi?
I'm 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 uh, Hindustani.
ਤੇ thank you. ਲੈ ਵੀ ਲੈ ਆਏ ਉੱਪਰ ਸਕਾਈ ਵਾਕ। ਅਰੇ ਇੱਥੋਂ ਕੱਲੀ ਕੱਲੀ ਚੀਜ਼ ਦਿਸ ਰਹੀ ਹੈ, ਜੋ ਮਰਜ਼ੀ ਦੇਖ ਲਓ। ਇੱਥੋਂ ਟਵਿਨ ਟਾਵਰ ਦਿਸ ਰਿਹਾ, ਇੱਥੋਂ ਜਿਹੜੀ ਬਿਲਡਿੰਗ ਬਣ ਰਹੀ ਹੈ ਨਵੀਂ ਇਹ ਦਿਸ ਰਹੀ, ਪੂਰਾ A to Z ਪੂਰਾ ਕੁਆਲਾਲੰਪੁਰ ਦਾ ਜਿਹੜਾ ਨਾ ਏਰੀਆ ਪ੍ਰੋਪਰ ਦਿਸ ਰਿਹਾ। ਇੰਨਾ ਜ਼ਿਆਦਾ ਰਸ਼ ਲੱਗਦਾ ਸਾਰਾ ਕੁਆਲਾਲੰਪੁਰ ਇੱਕ ਥਾਂ ਤੇ ਇਕੱਠਾ ਆ ਕੇ ਹੋ ਗਿਆ ਹੁੰਦਾ। ਅੱਜ malaysia ਦੇ ਵਿੱਚ ਸਾਡਾ ਦੂਜਾ ਦਿਨ ਆ ਤੇ ਦੂਜੀ ਸਵੇਰ। ਕੱਲ੍ਹ ਅਸੀਂ ਕੇ ਐਲ ਟਾਵਰ ਗਏ ਸੀਗੇ, ਪਰ ਉੱਥੇ ਵੈਦਰ ਖਰਾਬ ਹੋਣ ਕਰਕੇ ਨਾ ਉਹਨਾਂ ਨੇ ਵਾਪਸ ਬੰਦ ਹੀ ਕਰਤਾ। ਮਤਲਬ ਕਿ ਜਿਹੜੇ ਉੱਪਰ ਗਏ ਸੀ ਉਹਨਾਂ ਨੂੰ ਵੀ ਵਾਪਸ ਭੇਜਤਾ ਤੇ ਜਿਹੜੇ ਥੱਲੇ ਸੀਗੇ ਉਹਨਾਂ ਨੂੰ ਕਹਿ ਮਨਾ ਕਰਤਾ। ਪਰ ਉਹਦੇ ਨਾਲ ਕੀ ਹੋਇਆ, ਸਾਨੂੰ ਉੱਥੇ ਪਾਕਿਸਤਾਨੀ ਦੋ ਬ੍ਰਦਰ ਮਿਲੇ ਸੀਗੇ, ਪਾਕਿਸਤਾਨ ਦੇ ਦੋ ਭਾਈ ਮਿਲ ਗਏ ਸੀ, ਇੱਧਰ ਹੀ ਆ ਜਾ। ਤੇ ਉਹਨਾਂ ਦਾ ਕੀ ਆ, ਉਹ ਉੱਪਰ ਗਏ ਸੀ ਪਰ ਉਹਨਾਂ ਨੂੰ ਥੱਲੇ ਉਤਾਰਤਾ ਤੇ ਉਹ ਹੁਣ ਕਹਿੰਦੇ ਸੀ ਅਸੀਂ ਹੁਣ ਦੁਬਾਰਾ ਤਾਂ ਜਾਣਾ ਨਹੀਂ ਆ, ਤੇ ਉਹਨਾਂ ਨੇ ਆਪਣੀਆਂ ਟਿਕਟਾਂ ਜਿਹੜੀਆਂ ਸੀਗੀਆਂ ਉਹ ਸਾਨੂੰ ਦੇ ਦਿੱਤੀਆਂ। ਤੇ ਉਹ ਰਿਨਿਊ ਉਹਨਾਂ ਨੇ ਸਟੈਂਪ ਲਾਤੀ, ਉਹ ਕਹਿੰਦੇ ਤੁਸੀਂ ਇਸ ਸਟੈਂਪ ਤੇ ਚਾਰ ਪੰਜ ਦਿਨ ਦੇ ਵਿੱਚ ਜਦੋਂ ਮਰਜ਼ੀ ਆ ਕੇ ਦੁਬਾਰਾ ਇੱਥੇ ਜਾ ਸਕਦੇ ਹੋ। ਹੁਣ ਉਹ ਟਿਕਟਾਂ ਤਾਂ ਸਾਡੇ ਕੋਲ ਆ, ਅਸੀਂ ਹੁਣ ਚਾਰ ਪੰਜ ਦਿਨਾਂ ਦੇ ਵਿੱਚ ਜਦੋਂ ਮਰਜ਼ੀ ਜਾ ਸਕਦੇ ਹਾਂ। ਪਰ ਅਸੀਂ ਸੋਚਿਆ ਅੱਜ ਹੀ ਜਾ ਆਉਂਦੇ ਹਾਂ, ਕਿਉਂਕਿ ਬਾਅਦ 'ਚ ਹੋਰ ਵੀ ਕਿਸੇ ਥਾਂ ਤੇ ਜਾਣਾ ਘੁੰਮਣ। ਆਹੋ ਰੋਟੀ ਖਾਣ ਤੁਰ ਕੇ ਥੋੜ੍ਹੀ ਜਾਣਾ।
ਤੁਰ ਕੇ ਜਾਣਾ।
ਕਿਉਂ? ਇੱਥੋਂ ਲੈ ਤੇ ਸਿੱਧੀ ਉਹ ਮਸਜਿਦ ਮਜੇਕ ਦੀ ਲੈਣੀ ਆ ਐਮ ਆਰ ਟੀ। ਰਾਤੀ ਕਿੱਥੇ ਆਏ ਸੀ ਆਪਾਂ? ਆਹੋ,
ਉੱਪਰ ਵਾਲੀ ਤੇ ਫਿਰ
ਤੇ ਪਹਿਲਾਂ ਰੋਟੀ ਖਾਣ ਜਾਣਾ, ਰੋਟੀ ਖਾ ਕੇ ਫਿਰ ਹੀ ਨਿਕਲਾਂਗੇ। ਇਹ ਕਿਹੜੇ ਵਾਲੀ ਐਲ ਆਰ ਟੀ ਆ ਜਾਂ ਦੂਜੀ ਆ?
ਇਹ ਤਾਂ ਪਤਾ ਨਹੀਂ ਭਰਾਵਾ, ਐਲ ਆਰ ਟੀ ਕੋਈ ਐਮ ਆਰ ਟੀ।
ਆ ਜਾ, ਜਾਂਦੀ ਤਾਂ ਦੋਵੇਂ ਹੀ ਆ।
ਆਹੋ।
ਹਾਂ, ਜਿੱਥੇ ਮਰਜ਼ੀ ਦੇਖ ਲੈਂਦੇ ਆ। ਵੀ ਇੱਥੋਂ ਇੱਕ ਦੋ ਸਟੇਸ਼ਨ ਪੈਂਦੇ ਆ, ਉਹਦੇ ਤੋਂ ਬਾਅਦ ਆ ਜਾਂਦਾ ਤੇ ਦੋ ਸਟੇਸ਼ਨ ਅਸੀਂ ਮੈਟਰੋ ਹੀ ਜਾਂਦੇ ਆ, ਨਾਲੇ ਜਲਦੀ ਪਹੁੰਚ ਜਾਂਗੇ। ਮੈਟਰੋ ਸਟੇਸ਼ਨ ਕੁਝ ਇੱਦਾਂ ਦੇ ਆ।
ਇਹ ਥੋੜਾ ਜਿਹਾ ਘੱਟ ਡੂੰਘਾ ਆ, ਕਈ ਤਾਂ ਬਹੁਤ ਜ਼ਿਆਦਾ ਥੱਲੇ ਜਾ ਕੇ ਨੇ। ਕਾਰਡ ਕੱਢ ਲਈਏ।
ਕਾਰਡ ਕੱਢ ਲੈ।
ਮਸਜਿਦ ਜਿਵੇਂ
Masjid Jamek station train goes from here.
Um, where you want to go, sir?
Masjid Jamek.
Masjid Jamek. So you purchase your ticket first or you use card?
Yeah.
Card card card.
Okay, you scan here.
ਇੱਥੇ ਇਦਾਂ ਜੀ ਆ ਪਿੰਟੂ ਲਿਖਿਆ ਹੁੰਦਾ, ਪਿੰਟੂ ਸੀ, ਪਿੰਟੂ ਬੀ, ਪਿੰਟੂ ਡੀ। ਇਹ ਪਿੰਟੂ ਪਤਾ ਨਹੀਂ ਇਹਨਾਂ ਦਾ ਕੀ ਆ, ਪਰ ਪਿੰਟੂ ਲਿਖਿਆ ਹੁੰਦਾ ਇੱਥੇ।
ਪਿੰਟੂ ਇਹਨਾਂ ਨੇ ਇੱਥੇ ਇੰਨਾ ਫੇਮਸ ਕੀਤਾ ਪਿਆ ਨਾ, ਜਿੱਥੇ ਵੀ ਰਹਿੰਦਾ ਪਿੰਟੂ ਗੱਲ ਸੁਣਦੇ। malaysia ਦੇ ਵਿੱਚ ਬਹੁਤ ਫੇਮਸ ਆ। ਹਰ L R T, M R T, metro station ਕਿਤੇ ਵੀ ਤੁਹਾਨੂੰ ਜਿਹੜਾ ਆ ਪਿੰਟੂ ਮਿਲ ਹੀ ਜਾਊਗਾ। ਪਿੰਟੂ ਇੱਕ, ਪਿੰਟੂ ਦੋ,
ਅਲੱਗ-ਅਲੱਗ ਪਿੰਟੂ ਹੁੰਦੇ ਆ।
ਹੋਰ ਛੱਡੋ ਏਅਰਪੋਰਟ ਤੇ ਵੀ ਪਿੰਟੂ ਇੰਨਾ ਮਸ਼ਹੂਰ ਆ ਪਿੰਟੂ।
ਹਾਂ, ਜੇ ਕਿਸੇ ਨੂੰ ਪਤਾ ਪਿੰਟੂ ਕੀ ਹੁੰਦਾ, ਕਮੈਂਟ ਕਰਕੇ ਜ਼ਰੂਰ ਦੱਸਿਓ। Masjid Jamek train,
Masjid Jamek station for
Masjid Jamek station train platform number one or two, one or two, one. Thank you.
one ਕਹਿ ਰਿਹਾ, ਕਹਿ ਤਾਂ ਵਨ ਰਿਹਾ ਆ।
ਉਹਦੇ ਉਹਦੇ ਇੱਧਰ ਹੀ ਚੜ੍ਹ ਜਾ ਉਹਦੇ ਸਾਹਮਣੇ ਲਿਖਿਆ।
ਕਿੱਧਰੋਂ? ਬਸ ਠੀਕ ਆ, ਇੱਧਰੋਂ ਚੜ ਜਾ। ਉਹ ਦੇਖ ਉਧਰ ਦੇਖਣਾ ਤੂੰ, ਉਹ ਨਹੀਂ ਦੇਖਿਆ ਪਰਲੀ ਸਾਈਡ ਵਾਲਾ, ਉਧਰ ਵੀ ਲੱਗਾ ਹੋਇਆ ਸੀ ਬੋਰਡ, ਉਹਦੇ ਤੇ ਲਿਖਿਆ ਹੋਇਆ ਸੀਗਾ।
ਅੱਛਾ,
ਉੱਦਾਂ ਇੰਨਾ ਔਖਾ ਤਾਂ ਨਹੀਂ ਹੈਗਾ ਸਿਸਟਮ, ਸਿਸਟਮ ਤਾਂ ਠੀਕ ਠਾਕ ਸੌਖਾ ਹੀ ਓਦਾਂ, ਬਸ ਥੋੜਾ ਜਿਹਾ ਦੇਖਣਾ ਪੈਂਦਾ, ਧਿਆਨ ਦਿਓ।
ਆ ਗਈ। ਇੱਥੇ ਦੋ ਚੱਲਦੀਆਂ ਨੇ, ਇਹਨਾਂ ਵੀ ਦੋ ਚੱਲਦੀਆਂ, ਪਲੇਟਫਾਰਮ ਵੀ ਦੋ ਨੇ।
ਹਾਂ, ਦੋ ਨੇ, ਇੱਕ ਐਲ ਆਰ ਟੀ ਇੱਕ ਐਮ ਆਰ ਟੀ, ਉਹ ਧਿਆਨ ਰੱਖਣਾ ਪੈਂਦਾ ਵੀ ਤੁਸੀਂ ਕਿਹੜੇ ਵਾਲੀ ਜਾਣਾ, ਮੈਟਰੋ ਜਾਣਾ ਜਾਂ ਮੋਨੋਰੇਲ ਜਾਣਾ, ਉਹ ਚੱਕਰ ਪੈਂਦਾ। ਮੋਨੋਰੇਲ ਆ ਨਾ, ਕਿੰਨਾ ਇੱਕ ਨੰਬਰ ਤੇ ਜਾਣਾ ਆਪਾਂ,
ਆ ਇੱਧਰਲੇ ਪਾਸੇ ਆਊਗੀ।
ਇੱਧਰ ਦੀ ਸਾਈਡ ਆਊਗੀ ਨਾ ਮੋਨੋਰੇਲ। ਅਜੇ ਥੋੜਾ ਜਿਹਾ ਕਹਿ ਲਈਏ ਵੀ ਸਾਈਡ ਵਾਲਾ ਏਰੀਆ, ਫਿਰ ਵੀ ਬਿਲਡਿੰਗਾਂ ਦੇਖ ਲਓ ਘੈਂਟ ਆ। ਕੁਝ ਇਦਾਂ ਦਾ ਇਹਨਾਂ ਦਾ ਮੋਨੋਰੇਲ ਦਾ ਜਿਹੜਾ ਟਰੈਕ ਬਣਿਆ ਹੋਇਆ, ਇਹ ਅਲੱਗ ਹੁੰਦਾ ਕਿਉਂਕਿ ਮੈਟਰੋ ਦਾ ਜਿਹੜਾ ਟਰੈਕ ਆ ਨਾ ਉਹ ਅਲੱਗ ਮਿਲੂਗਾ, ਇਹਦਾ ਟਰੈਕ ਜਿਹੜਾ ਥੋੜਾ ਅਲੱਗ ਹੁੰਦਾ ਆ ਮੋਨੋਰੇਲ ਦਾ। ਨੋਰਮਲ ਹੀ ਆ, ਇਦਾਂ ਨਹੀਂ ਵੀ ਬਹੁਤ ਜ਼ਿਆਦਾ ਭੀੜ ਹੀ ਆ। ਸ਼ਾਮ ਨੂੰ ਹੁੰਦੀ ਹੋਊਗੀ ਥੋੜੀ ਬਹੁਤੀ, ਪਰ ਇਸ ਟਾਈਮ ਤਾਂ ਨੋਰਮਲ ਹੀ ਚੱਲ ਰਿਹਾ ਆ। ਪਰਸਸ ਐਂ ਹੀ ਆ, ਇੱਥੋਂ ਅਸੀਂ ਇੱਕ ਛੱਡ ਕੇ ਸਟੇਸ਼ਨ ਦੂਜੇ ਤੇ ਜਾਣਾ, ਇੱਕ ਸਟੇਸ਼ਨ ਹੀ ਹੈ ਸ਼ਾਇਦ, ਅਗਲਾ ਹੀ ਆ, ਅਗਲਾ ਸਟੇਸ਼ਨ ਹੀ ਆ ਇੱਥੋਂ। ਤੇ ਅਸੀਂ ਅਗਲੇ ਸਟੇਸ਼ਨ ਤੇ ਉੱਤਰ ਕੇ ਨਾਲ ਹੀ ਪਰਲੀ ਸਾਈਡ ਉੱਥੇ ਪੰਜਾਬੀ ਰੈਸਟੋਰੈਂਟ ਆ, ਜਿੱਥੇ ਕੱਲ੍ਹ ਵੀ ਰੋਟੀ ਖਾਧੀ ਸੀ। ਵਧੀਆ ਉੱਥੇ ਰੋਟੀ, ਨਾਲੇ ਸਿੰਪਲ ਰੋਟੀ ਉਹ ਮਿਲ ਜਾਂਦੀ ਆ। ਛੋਟੀ ਆ ਇਹ, ਇਹ ਮਸਾਂ ਜਿਵੇਂ ਲਾ ਲਓ ਕਿ ਟ੍ਰੇਨ ਦੇ ਦੋ ਡੱਬੇ ਨਾ, ਇੰਨੀ ਕੁ ਹੁੰਦੀ ਆ ਮੋਨੋਰੇਲ। ਵਧੀਆ ਇਹ, ਉਹਦੇ ਨਾਲੋਂ ਮੈਟਰੋ ਨਾਲ ਥੋੜੀ ਸਲੋ ਚੱਲਦੀ ਆ, ਪਰ ਫਿਰ ਵੀ ਠੀਕ ਆ ਇਹ, ਬੱਸ ਨਾਲੋਂ ਤਾਂ ਕਾਫੀ ਸਹੀ ਆ। ਬੱਸ 'ਚ ਟ੍ਰੈਫਿਕ ਹੋਣੀ, ਇੱਥੇ ਕਿਹੜਾ ਕੋਈ ਟ੍ਰੈਫਿਕ, ਤੇ ਨਾਲੇ ਜ਼ਿਆਦਾਤਰ ਉੱਪਰ ਉੱਪਰ ਹੀ ਚੱਲਦੀ ਆ, ਇੱਦਾਂ ਅੰਡਰਗਰਾਊਂਡ ਨਹੀਂ ਚੱਲਦੀ।
ਬਸ ਇੱਥੋਂ ਐਗਜ਼ਿਟ ਕਰਕੇ ਜੈ ਹਿੰਦ ਅਸੀਂ ਉੱਥੇ ਚੱਲ ਜਾਣਾ, ਬਸ ਟੈਪ ਕਰਨਾ। ਲਓ ਜੀ, ਅਰਾਊਂਡ ਇੱਕ ਇੱਕ ਜਾਂ ਇੱਕ ਪੁਆਇੰਟ ਪੰਜਾਹ ਲੋਕਲ ਸਿਟੀ ਦੇ ਵਿੱਚ ਜੇ ਤੁਸੀਂ ਘੁੰਮਦੇ ਇੰਨੇ ਕੁ ਕੱਟੇ ਜਾਂਦੇ ਆ, ਕੋਈ ਜ਼ਿਆਦਾ ਨਹੀਂ ਆ। ਜੇ ਆਪਾਂ ਉੱਥੇ ਮੈਟਰੋ ਦਾ ਵੀ ਦੇਖ ਲਈਏ ਆਪਣਾ ਹੋਊਗਾ ਆਸ-ਪਾਸ ਇਹਦੇ, ਪਰ ਜੇ ਇੱਥੇ ਦੇ ਹਿਸਾਬ ਨਾਲ ਦੇਖੀਏ ਠੀਕ ਆ ਯਾਰ, ਇੰਨਾ ਕੁ ਤਾਂ ਜਾਇਜ਼ ਆ। ਮੈਟਰੋ ਇੱਥੇ ਸਹੀ ਆ ਬਿਲਕੁਲ। ਮੈਟਰੋ ਹੋਊਗੀ ਮੋਨੋਰੇਲ, ਦੋਵੇਂ ਚੀਜ਼ਾਂ। ਹੁਣ ਤਾਂ ਅਸੀਂ ਮੋਨੋਰੇਲ ਤੇ ਆਏ ਆ, ਮੂੰਹ ਚੋਂ ਮੈਟਰੋ ਹੀ ਨਿਕਲ ਜਾਂਦਾ ਸਾਡੇ ਲਈ ਤਾਂ ਮੈਟਰੋ ਜੀ ਆ। ਤੇ ਥੋੜੀ ਹੋਰ ਤਰੀਕੇ ਦੀ ਹੁੰਦੀ ਹੈ ਬਸ। ਇਹਦੇ ਦੋ ਇਹਦੇ ਸਿਰਫ ਦੋ ਡੱਬਿਆਂ ਵਾਂਗੂ ਡੱਬੇ ਜਿਹੇ ਹੁੰਦੇ ਆ, ਜਿਵੇਂ ਮੈਟਰੋ ਦੇ ਹੁੰਦੇ ਆ ਨਾ ਕਾਫੀ ਡੱਬੇ ਜਿਹੇ, ਇਹਦੇ ਜਿੰਨੇ ਮੈਟਰੋ ਦੇ ਡੱਬ- ਦੋ ਡੱਬੇ ਆ ਨਾ, ਓਨੇ ਕੁ ਸਮਝ ਲਓ ਕਿ ਇਹਦੇ ਡੱਬੇ ਆ। ਸਤਿ ਸ਼੍ਰੀ ਅਕਾਲ ਭਾਈ। ਲਈਏ ਲਈਏ ਰੋਟੀ? ਹਾਂਜੀ, ਪਲੇਟ ਲੈ ਲਾ। ਸੈਲਫ ਸਰਵਿਸ ਹੀ ਹੈ ਇੱਥੇ ਡਾਇਰੈਕਟ। ਲਓ ਜੀ, ਮੇਰੇ ਵੀ ਪਈ ਚੱਲੋ, ਜੋ ਜੋ ਦਿਲ ਕਰਦਾ ਚੱਕੀ ਚੱਲੋ, ਤੇ ਬਾਅਦ 'ਚ ਇਹਨਾਂ ਨੇ ਪ੍ਰਾਈਸ ਲਿਸਟ ਕਰ ਦੇਣੀ ਇਹਦੀ। ਰੈਸਟੋਰੈਂਟ ਤੋਂ ਰੋਟੀ ਖਾ ਕੇ ਵਾਪਸ ਅਸੀਂ ਮੈਟਰੋ ਸਟੇਸ਼ਨ ਤੇ ਆ ਗਏ ਆ, ਤੇ ਹੁਣ ਅਸੀਂ ਇੱਥੋਂ ਜਾਣਾ ਆ। ਇੱਕ ਮਿੰਟ, ਕਾਰਡ ਪਾ ਲਈਏ। ਕੇ ਐਲ ਟਾਵਰ ਤੇ। ਕਲੋ ਐਂਟਰੀ ਕਲੋਜ਼ਡ। ਗਿਆਰਾਂ ਰਿੰਗਟ ਰਹਿ ਗਏ ਆਪਣੇ ਬਸ, ਬਹੁਤ ਆ ਹਜੇ ਤਾਂ ਫਿਲਹਾਲ।
ਸਟੇਸ਼ਨ ਕਿਹੜਾ ਪੈਂਦਾ
ਥੱਲੇ ਉਹ ਥੱਲੇ ਹੀ ਚੱਲੂਗਾ, ਇਹ ਤਾਂ ਸਾਰੇ ਐਗਜ਼ਿਟ ਨੇ।
ਯਾਰ? ਥੱਲੇ ਸਟੇਸ਼ਨ ਕਿਹੜਾ ਪੈਂਦਾ?
ਸਟੇਸ਼ਨ ਕਿਹੜਾ ਪੈਂਦਾ? ਸਟੇਸ਼ਨ ਮੈਨੂੰ ਪਤਾ ਨਹੀਂ ਪਤਾ। For K L Central station,
Which station?
for K L Tower.
K L Tower.
No station near mono monorail. Any station near monorail?
Train ke Sentul Timur akan tiba di platform satu. Train towards Sentul Timur will arrive at platform one.
ਮਤ
Angkuah from Angkuah you change to monorail.
Monorail.
ਓਏ ਐਗਜ਼ਿਟ
ਮੇਰੀ ਗੱਲ ਸੁਣ,
ਇਨ ਕਰ ਲਿਆ ਤੂੰ, ਐਗਜ਼ਿਟ ਵੀ ਤਾਂ ਕਰਨਾ ਪੈਣਾ। ਉਹ ਵੀ ਟਾਈਮ ਲਗਾ।
ਮੈਂ ਤੈਨੂੰ ਦੱਸਦਾ ਮੈਂ ਤੈਨੂੰ ਦੱਸਦਾ ਏਦਾਂ ਕਰ, ਕੇ ਐਲ ਟਾਵਰ ਜਾਣਾ ਬਾਈ, ਕੇ ਐਲ ਟਾਵਰ।
ਹੈਂ? ਕੇਐਲ ਟਾਵਰ ਜਾਣਾ, ਕੇਐਲ ਟਾਵਰ ਜਾਣਾ, ਇਹ ਥੱਲੇ ਜਾਣਾ ਪਊਗਾ ਤੁਹਾਨੂੰ।
ਹਾਂ,
ਸਟੇਸ਼ਨ ਕਿਹੜਾ
ਤਾਂ ਕੇ ਕੇ ਸੀ ਸੀ ਨਹੀਂ ਹੈਗਾ।
ਕੇ ਐਲ ਸੀ ਸੀ ਤੇ ਜਾਣਾ ਪੈਣਾ ਫਿਰ ਕੇ ਐਲ ਟਾਵਰ।
ਹਾਂ, ਉਹ ਟਵਿਨ ਟਾਵਰ ਲਵੇ ਜਾਣਾ।
ਨਹੀਂ ਨਹੀਂ ਨਹੀਂ, ਦੂਜਾ ਜਿਹੜਾ ਆ ਦਿਸਦਾ ਇਕੱਲਾ ਹੀ ਲੰਬਾ ਜਿਹਾ।
ਆ ਜਿਹੜਾ ਵੱਡਾ ਆ, ਜਿਹੜਾ ਜਿਹੜਾ ਉੱਪਰ ਜਾ ਕੇ ਲੰਬਾ ਆ?
ਅੱਛਾ, ਆਂਤੂਆ ਜਾਣਾ ਤੁਨੇ, ਇੱਕ ਇੱਕ ਅੱਠ ਦੇ ਲਵੇ ਜਾਣਾ, ਬਿਲਡਿੰਗ ਹੈ ਜਿਹੜੀ ਸਭ ਤੋਂ ਬੜੀ।
ਹੂੰ,
ਆ ਵੀ ਆ ਜਾ ਵੀਰੇ, ਇੱਥੋਂ ਵੀ ਮਿਲੂਗਾ ਇਹ ਐਲ ਆਰ ਟੀ।
ਅੱਛਾ, ਇੱਧਰ ਸਹੀ ਕਹਿ ਰਿਹਾ ਸੀ ਫਿਰ ਐਲ ਆਰ ਟੀ ਇੱਥੋਂ ਮੋਨੋਰੇਲ ਨਹੀਂ।
ਇਹ ਤਾਂ ਤੁਸੀਂ ਤੁਰ ਕੇ ਵੀ ਆ ਜਾਂਦਾ, ਦੂਰ ਵੀ ਨਹੀਂ ਹੈਗਾ।
ਮੈਂ ਸੀ ਉੱਥੋਂ ਵੀ ਛੇ ਸੌ ਮੀਟਰ ਮੈਂ ਕਿਹਾ ਤੁਰਨਾ ਪੈਣਾ, ਸਟੇਸ਼ਨ ਦੇ ਨਾਲ ਹੀ ਨਾ ਹੈਗਾ।
ਹਾਂ, ਤੇ ਉੱਥੇ ਥੱਲੇ ਉਤਰ ਰਹੇ, ਸਟੇਸ਼ਨ ਦੇ ਨਾਲ ਹੀ ਹੈ। ਹਾਂ,
ਸਟੇਸ਼ਨ ਕਿਹੜੇ ਤੇ ਰੁਕਣਾ ਪਊ?
ਹੰਤੂਆ ਹੰਤੂਆ ਹੰਤੂਆ।
ਹੰਤੂਆ, ਹੰਤੂਆ ਸਟੇਸ਼ਨ ਲੁਧਿਆਣੇ ਤੋਂ।
ਪੰਜਾਬ ਕਿੱਥੋਂ ਹੈ ਵੀਰੇ?
ਤੁਸੀਂ ਪਟਿਆਲੇ ਤੋਂ?
ਮੈਂ ਪਟਿਆਲਾ ਵੀਰੇ।
ਇੱਥੇ ਕੰਮ ਕਰਨ
ਹਾਂ ਵੀਰੇ, ਕੰਮ ਕਰ
ਕਿੰਨੇ ਸਾਲ?
ਹੋ ਗਏ ਸੱਤ ਸਾਲ ਹੋ ਗਏ।
ਦਸ ਸਾਲ ਹੋ ਗਏ। ਦੋ ਸਾਲ ਹੋ ਗਏ, ਸੱਤ ਸਾਲ।
Stesen berikutnya, Plaza Rakyat.
Patiala ਪਿੰਡ ਮੇਰਾ ਨੈਣਾ ਦੇਵੀ। ਇੱਥੇ ਕਰਦਾ malaysia ਜਾਂ
ਨਹੀਂ, malaysia ਹੀ ਆ ਫਿਲਹਾਲ, ਇਕੱਲੇ malaysia ਹੀ।
ਅੱਲਾ malaysia ਬਾਕੀ ਕੌਣ ਆ ਗਿਆ?
ਇੱਥੇ ਹੈਗੇ ਆ ਬਹੁਤ ਜ਼ਿਆਦਾ।
ਬਾਈ ਜੀ ਚੱਲ ਗਏ ਹੁਣ ਸਾਨੂੰ ਛੱਡ ਕੇ ਇੱਥੇ ਤੱਕ। ਹੋਰ ਏਦਾਂ ਲੱਗ ਰਿਹਾ ਸੀ ਨਾ ਮੋਨੋਰੇਲ ਜਦੋਂ ਮੋੜ ਕੱਟਦੀ ਸੀ, ਏਦਾਂ ਲੱਗਦਾ ਸੀ ਜਿਵੇਂ ਐ ਬਸ ਡਿੱਗ ਹੀ ਚੱਲੀ ਆ, ਇਹ ਉੱਪਰ ਉੱਪਰ ਚੱਲਦੀ ਆ ਤੇ ਜਮਾਂ ਹੀ ਏਦਾਂ ਮੁੜ ਜਾਂਦੀ ਆ ਜਿਵੇਂ। ਅਸੀਂ ਗਰਮੀ ਗਰਮੀ ਕਰੀ ਜਾਂਦੇ ਆ। ਇੱਥੇ ਆ ਦੇਖ ਲਓ ਟੂਰਿਸਟ ਬਜ਼ੁਰਗ ਬਜੋੜੇ, ਕਿੰਨਾ ਪਸੀਨਾ ਫਿਰ ਵੀ ਘੁੰਮਣ ਲੱਗੇ ਹੋਏ ਆਰਾਮ ਨਾਲ। ਵੱਡਾ ਬਜ਼ੁਰਗ ਜੋੜਾ ਫਿਰ ਵੀ ਘੁੰਮ ਰਿਹਾ। ਉਹ ਵੀ ਦੇਖ ਲੈ ਤੂੰ ਮਾਮਾ ਮਿੰਟ ਕੁ ਬਾਅਦ ਥੱਕ ਜਾਂਦਾ ਹੈ। ਤੇਰੇ ਪਿੱਛੇ ਦੇਖ ਲੈ, ਤੇਰੇ ਨਾਲੋਂ ਵੱਧ ਕਿੰਨੀ ਉਮਰ ਦੇ ਆ। ਤੂੰ ਦਸ ਕਦਮ ਤੁਰ ਕੇ ਕਹਿੰਦਾ ਬੱਸ ਹੋ ਗਈ। ਬਾਈ ਆਪਾਂ ਨੂੰ ਪੰਜਾਬੀ ਮਿਲਿਆ ਸੀ ਇੱਕ ਵੀਰਾ, ਉਹ ਦੇਖ ਰਿਹਾ ਸੀ ਦੋ ਦੋ ਤਿੰਨ ਵਾਰ ਨਾ ਮੁੜ ਕੇ ਉਹਨੇ ਦੇਖਿਆ ਵੀ ਸ਼ਾਇਦ ਇਹਨਾਂ ਨੂੰ ਕੁਝ ਦੇਖਦੇ ਫਿਰਦੇ ਆ ਵੀ ਲੱਭ ਰਹੇ ਸਟੇਸ਼ਨ, ਤੇ ਫਿਰ ਮੁੜ ਕੇ ਆ ਗਿਆ, ਕਹਿੰਦਾ ਵੀ ਕਿੱਥੇ ਜਾਣਾ। ਫਿਰ ਕਹਿੰਦਾ ਚਲੋ ਮੈਂ ਤੁਹਾਨੂੰ ਦੱਸ ਦਿੰਦਾ ਕਿੱਥੇ ਜਾਣਾ। ਫਿਰ ਐਂਡ ਵੇਲੇ ਉਤਰਨ ਵੇਲੇ ਬਾਈ ਕਹਿੰਦਾ ਨਹੀਂ ਮੈਂ ਤੁਹਾਨੂੰ ਛੱਡ ਕੇ ਹੀ ਆਉਣਾ। ਪਰ ਉਹਨਾਂ ਨੇ ਛੱਡਣਾ, ਪਰ ਗਲਤੀ ਨਾਲ ਨਾ ਗਲਤ ਸਟੇਸ਼ਨ ਉਹ ਭੁਲੇਖਾ ਜਿਹਾ ਲੱਗ ਗਿਆ, ਉਹਨੂੰ ਦੂਜਾ ਟਾਵਰ ਸਮਝ ਰਿਹਾ ਸੀ। ਹੈਂ, ਕਿੱਥੇ ਆ? ਆ ਲੈ, ਮੋਟਰਸਾਈਕਲ ਕਿੱਥੇ ਟੰਗੀ ਕਰਦੇ ਆ। ਤੇ ਉਹ ਸਾਨੂੰ ਛੱਡਣ ਨੂੰ ਦੂਜੀ ਬਿਲਡਿੰਗ ਲੱਗੀ ਹੈ, ਪਰ ਫਿਰ ਵਾਪਸ ਅਸੀਂ ਉਸੇ ਸਟੇਸ਼ਨ ਤੇ ਆ ਕੇ ਦੁਬਾਰਾ ਅੱਗੇ ਦੀ ਲਈ ਤੇ ਸਾਨੂੰ ਉੱਥੇ ਤੱਕ ਛੱਡ ਕੇ ਗਿਆ ਪੂਰਾ, ਆਪਣੀ ਟ੍ਰੇਨ ਛੱਡ ਕੇ। ਕਹਿੰਦਾ ਕੋਈ ਨਹੀਂ, ਮੈਂ ਚੱਲ ਜੂੰਗਾ, ਕੰਮ ਤੇ ਅੱਧਾ ਘੰਟਾ ਲੇਟ ਹੋ ਰਿਹਾ। ਕਹਿੰਦਾ ਕੋਈ ਨਹੀਂ। ਮੈਂ ਭਾਈ ਤੁਸੀਂ ਚੱਲ ਜਾਓ, ਕੋਈ ਨਹੀਂ। ਕਹਿੰਦਾ ਨਹੀਂ, ਛੱਡ ਕੇ ਆਉਂਗਾ। ਸੋ ਪੰਜਾਬੀ ਜਿੱਥੇ ਮਿਲਦਾ ਮਦਦ ਤਾਂ ਕਰਦਾ ਹੀ ਆ।
ਵਧੀਆ ਲੱਗਿਆ ਬਾਈ ਨਾਲ ਮਿਲ ਕੇ। ਜੇ ਬਾਈ ਵੀਡੀਓ ਦੇਖ ਰਿਹਾ ਤਾਂ ਬਹੁਤ ਬਹੁਤ ਧੰਨਵਾਦ ਵੀਰੇ।
ਦੂਜੇ ਦੇਸ਼ 'ਚ ਆ ਕੇ ਜਦੋਂ ਮਿਲਦਾ ਨਾ ਇੱਕ ਦੂਜੇ ਨੂੰ ਬੰਦਾ ਪੰਜਾਬੀ, ਗੱਲਬਾਤ ਹੀ ਫਿਰ ਅਲੱਗ ਹੁੰਦੀ ਆ। ਬਾਈ ਨੂੰ ਸੱਤ ਸਾਲ ਹੋ ਗਏ, ਉਹਨੂੰ ਵੀ ਘੱਟੋ ਘੱਟ ਸੱਤ ਸਾਲ ਹੋ ਗਏ। ਕਹਿੰਦਾ ਮੈਂ ਇੱਕ ਵਾਰ ਵੀ ਘਰ ਨਹੀਂ ਗਿਆ, ਇੱਕ ਵਾਰ ਵੀ। ਹੁਣ ਅਸੀਂ ਕੇ ਐਲ ਟਾਵਰ ਨੂੰ ਜਾਣਾ। ਤਾਂ ਜਦੋਂ ਦੱਸਿਆ ਸੀ ਮੈਂ ਪਹਿਲਾਂ ਵੀ ਵੀ ਕੱਲ੍ਹ ਸਾਨੂੰ ਉੱਥੇ ਪਾਕਿਸਤਾਨੀ ਭਰਾ ਮਿਲੇ ਸੀਗੇ, ਉਹਨਾਂ ਨੂੰ ਥੱਲੇ ਆਉਣਾ ਪੈ ਗਿਆ ਸੀਗਾ, ਉਹਦੇ ਕਰਕੇ ਮੌਸਮ ਸਹੀ ਨਹੀਂ ਸੀ ਕੇ ਐਲ ਟਾਵਰ ਦਾ। ਤੇ ਉਹਨਾਂ ਨੇ ਸਾਨੂੰ ਆਪਣੀਆਂ ਟਿਕਟਾਂ ਸਾਨੂੰ ਦੇ ਦਿੱਤੀਆਂ। ਕਹਿੰਦੇ ਨਹੀਂ, ਅਸੀਂ ਨਹੀਂ ਹੁਣ ਦੁਬਾਰਾ ਆਉਣਾ, ਕੋਈ ਨਹੀਂ, ਤੁਸੀਂ ਆਇਓ। ਅਸੀਂ ਕਹਿੰਦੇ ਨਹੀਂ, ਕੋਈ ਨਹੀਂ ਭਾਈ, ਨਹੀਂ ਸ਼ਾਮ ਦੀ ਸੀ, ਆ ਸਕਦੇ ਸੀ ਫਿਰ ਵੀ।
ਉਹਨਾਂ ਉਹਨਾਂ ਦੀ ਅੱਜ ਦੀ ਫਲਾਈਟ ਸੀਗੀ। ਹਾਂ,
ਕਹਿੰਦੇ ਨਹੀਂ ਕੋਈ ਨਹੀਂ, ਹੁਣ ਅਸੀਂ ਕਿੱਥੇ ਆਵਾਂਗੇ, ਛੱਡੋ, ਰਹਿਣ ਦਿਓ, ਤੁਸੀਂ ਤੁਹਾਨੂੰ ਸਾਨੂੰ ਦੇ ਦਿੱਤੀਆਂ। ਹਾਲਾਂਕਿ ਸਾਡੀ ਕਿੰਨਾ ਅੱਧਾ ਘੰਟਾ ਗੱਲਬਾਤ ਵੈਸੇ ਹੀ ਹੋਈ ਹੋਣੀ ਆ। ਘੈਂਟ ਨੇਚਰ ਸੀਗਾ, ਘੈਂਟ ਬੰਦੇ ਸੀਗੇ, ਮਜ਼ਾਕ ਸੀਗਾ, ਜੁਗਤਾਂ ਮਾਰਨ ਲੱਗੇ ਹੋਏ ਸੀ ਪੂਰੀਆਂ ਪੂਰੀ ਐਨ ਜੁਗਤਾਂ ਮਾਰ ਰਹੇ ਸੀ। ਘੈਂਟ ਘੈਂਟ ਬਿਲਡਿੰਗ ਆਣਾ ਇੱਥੇ ਪੂਰੀ ਐਨ ਜ਼ਬਰਦਸਤ। ਆ ਜਾਂਦੀ ਮੋਨੋਰੇਲ ਉੱਤੇ, ਇਹ ਜਾਂਦੀ ਤਾਂ ਠੀਕ ਹੈ, ਜਦੋਂ ਕੱਟ ਮਾਰਦੀ ਆ ਨਾ ਐ ਮੁੜ ਜਾਂਦੀ ਇੱਥੋਂ। ਦੇਖ ਆ ਕੱਟ ਮਾਰੂਗੀ ਇੱਥੋਂ, ਮੁੜੂਗੀ ਆ ਪੂਰੀ ਟੇਢੀ ਹੋ ਜਾਂਦੀ ਇੱਕਦਮ ਹੀ।
ਏਦਾਂ ਨਹੀਂ ਪਤਾ ਲੱਗਦਾ, ਏਦਾਂ ਨਹੀਂ ਪਤਾ ਲੱਗਦਾ, ਅੰਦਰ ਬੈਠੇ ਨੂੰ ਪਤਾ।
ਹਾਂ, ਇਦਾਂ ਨਹੀਂ ਪਤਾ ਲੱਗਣਾ, ਇੰਨਾ ਨਹੀਂ ਪਤਾ ਲੱਗਦਾ, ਪਰ ਜਦੋਂ ਕੱਟ ਮਾਰਦੀ ਐ ਲੱਗਦਾ ਵੀ ਸ਼ਾਇਦ ਗਈ ਹੈ ਤਾਂ। ਹਾਂ, ਇਦਾਂ ਹੀ ਸੇਮ ਬਾਕੀ ਦੇਸ਼ਾਂ ਵਾਂਗੂ ਇੱਥੇ ਵੀ ਇਲੈਕਟ੍ਰਿਕ ਲੱਗੇ ਹੋਏ ਬਾਈਕਸ ਹੀ ਹੁੰਦੀਆਂ ਜਿਹੜੀਆਂ, ਤੁਸੀਂ ਐਪ ਡਾਊਨਲੋਡ ਕਰਕੇ ਇਹਨਾਂ ਦੀ ਜਾਣਾ ਕਿਤੇ ਤਾਂ ਜਾ ਸਕਦੇ।
ਪੇਮੈਂਟ ਮੇਰੇ ਨਾਲ
ਪਰ ਇਹ ਪੇਮੈਂਟ ਮੇਰੇ ਖਿਆਲ ਕਾਰਡ ਤੋਂ ਹੁੰਦੀ ਹੈ ਇਹਦੀ, ਉੱਦਾਂ ਕੈਸ਼ ਵਾਲਾ ਕੋਈ ਕੰਮ ਨਹੀਂ। ਘੈਂਟ ਮਾਹੌਲ ਆ ਪੂਰਾ ਇਸ ਟਾਈਮ। ਬਿਲਡਿੰਗਾਂ ਨੇ ਤਾਂ ਇਹਨਾਂ ਨੇ ਕੱਲੇ ਕੱਲੇ ਵੱਟ ਕੱਢੇ ਪਏ ਆ। malaysia ਦੇ ਹਿਸਾਬ ਨਾਲ ਇਹਨਾਂ ਨੇ ਜਿਸ ਹਿਸਾਬ ਨਾਲ ਬਿਲਡਿੰਗਾਂ ਇਹਨਾਂ ਨੇ ਕੀਤੀਆਂ ਨਾ ਖੜੀਆਂ, ਧੰਨ ਹੀ ਨੇ ਬਾਈ। ਕਿਆ ਬਿਲਡਿੰਗਾਂ ਖਤਰਨਾਕ ਖੜੀਆਂ ਕੀਤੀਆਂ ਇਹਨਾਂ ਨੇ। Thank you. ਆ ਜਾ Bobby ਸਿਆ, ਚੱਲ ਚੱਲੀਏ ਉੱਪਰ। ਗੋਰੇ ਬਹੁਤ ਆਉਂਦੇ ਆ ਹਨਾ, ਗੋਰੇ ਇਹਨਾਂ ਨੂੰ ਤੁਰਨ ਤਰਨ ਚ ਵੀ ਨੀ, ਗਰਮੀ ਚ ਆਇਆ ਪੂਰੇ ਭੱਜਦੇ ਫਿਰਦੇ ਆ। ਸਿਕਿਉਰਿਟੀ ਚੈੱਕ ਇਨ ਹੋਊਗੀ ਇੱਥੇ, ਇਹ ਕਰਕੇ ਫਿਰ ਇਹਨਾਂ ਨੇ ਉੱਪਰ ਜਾਣ ਦੇਣਾ। ਚਲੋ ਸਿਕਿਉਰਿਟੀ ਵਗੈਰਾ ਚੈੱਕ ਹੁੰਦੀ ਆ। ਲਓ ਵੀ ਆ ਗਿਆ ਬੈਗ।
Guided akan collect tiket. So,
Okay, thank you. ਲੈ ਵੀ ਕੇ ਐਲ ਟਾਵਰ ਤੂੰ ਨਹੀਂ ਕਰੇਗਾ।
ਪਤਾ ਨਹੀਂ ਉਹ ਨਹੀਂ।
ਇੱਥੋਂ ਲੈ ਕੇ ਐਂਟਰੀ ਉੱਪਰ ਲੈ ਕੇ ਜਾਊਗੀ ਲਿਫਟਾਂ ਵੇਟ ਕਰ ਕਰਕੇ। ਇੱਥੋਂ ਲਿਫਟ ਰਾਹੀਂ ਜਾਣਾ ਉੱਪਰਲੀ side. Where you from?
Hong Kong.
Hong Kong?
Yeah.
Okay.
Right.
You also?
India, Punjab.
India.
Punjabi.
Yeah.
Punjabi.
Yeah.
You know?
You know about Punjabi?
I'm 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 uh, Hindustani.
Oh, क्या बात है। What's your name?
Oh,
Russian.
Okay, nice to meet you. Bobby.
Right?
Bobby.
Bobby.
Yeah.
Right?
Which state?
Miss Sindhi.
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 हाँ.
Okay. ਇੱਥੇ ਆ ਕੇ ਨਾ ਇੱਕਦਮ ਕੰਨ ਜਿਹੇ ਜਿਹੜੇ ਬੰਦ ਹੋ ਚੁੱਕੇ ਆ, ਉਚਾਈ ਤੇ ਆ ਗਏ ਨਾ ਤਾਂ ਕਰਕੇ ਇੱਕਦਮ ਕੰਨ ਜਿਹੇ ਜਿਹੜੇ ਆ ਬੰਦ ਜਿਹੇ ਹੋ ਗਏ ਆ। ਦੇਖਦੇ ਆ ਇੱਥੋਂ।
Skybox number. Tak, tak, tak lepas. Tu tiket, tengok tu tiket. Stamping tu.
ਤੇ thank you.
Dia sama macam
ਲੈ ਵੀ ਲੈ ਆਏ ਉੱਪਰ ਸਕਾਈ ਬਾਕਸ। ਓਏ ਹੋਏ ਹੋਏ ਹੋਏ, ਕਿਆ ਸ਼ਹਿਰ ਦਿਸਦਾ ਦੇਖੋ, ਸਿਟੀ ਦਾ ਵਿਊ। ਵਾਹ ਵੀ, ਇੱਥੋਂ ਕੱਲੀ ਕੱਲੀ ਚੀਜ਼ ਦਿਸ ਰਹੀ ਹੈ, ਜੋ ਮਰਜ਼ੀ ਦੇਖ ਲਓ। ਇੱਥੋਂ ਟਵਿਨ ਟਾਵਰ ਦਿਸ ਰਿਹਾ, ਇੱਥੋਂ ਜਿਹੜੀ ਬਿਲਡਿੰਗ ਬਣ ਰਹੀ ਹੈ ਨਵੀਂ ਇਹ ਦਿਸ ਰਹੀ, ਪੂਰਾ A to Z ਪੂਰਾ ਕੁਆਲਾਲੰਪੁਰ ਦਾ ਜਿਹੜਾ ਨਾ ਏਰੀਆ ਪ੍ਰੋਪਰ ਦਿਸ ਰਿਹਾ। ਹੁਣ ਮੈਨੂੰ ਇਹ ਨਹੀਂ ਸੀ ਪਤਾ ਨਾ ਇਹਦੇ ਆਲੇ ਦੁਆਲੇ ਇੰਨੇ ਪਹਾੜ ਆ। ਆਹ ਦੇਖੋ ਆਲੇ ਦੁਆਲੇ ਸਾਰੇ ਪਹਾੜ ਨੇ, ਮੈਨੂੰ ਨਹੀਂ ਸੀ ਪਤਾ ਇਹਦੇ ਨੇੜੇ ਕੁਆਲਾਲੰਪੁਰ ਦੇ ਇੰਨੇ ਨੇੜੇ ਪਹਾੜ ਵੀ ਨੇ। ਪਹਾੜਾਂ ਨਾਲ ਹੀ ਢਕਿਆ ਪਿਆ ਚਾਰ ਚੁਫੇਰਿਓਂ ਕੁਆਲਾਲੰਪੁਰ ਪੂਰਾ। ਕੱਲੀ ਕੱਲੀ ਚੀਜ਼ ਦਿਖਦੀ ਆ। ਇਹ ਬਿਲਡਿੰਗ ਕਹਿੰਦੇ ਆ ਵਰਲਡ ਦੀ ਸੈਕਿੰਡ ਲਾਰਜੈਸਟ ਬਿਲਡਿੰਗ ਬਣਨ ਜਾ ਰਹੀ ਹੈ, ਅਜੇ ਤੱਕ ਓਪਨ ਨਹੀਂ ਹੋਈ, ਬਣ ਰਹੀ ਹੈ ਇਹ ਵਾਲੀ ਵਰਲਡ ਦੀ ਸੈਕਿੰਡ ਲਾਰਜੈਸਟ ਬਿਲਡਿੰਗ ਵਾਲੀ, ਅਜੇ ਓਪਨ ਨਹੀਂ ਹੋਈ, ਚੱਲ ਰਹੀ ਆ, ਅਜੇ ਇਹਦੇ 'ਚ ਕੁਝ ਨਾ ਕੋਈ ਕੰਮ ਚੱਲ ਰਹੇ ਨੇ। ਉੱਦਾਂ ਫਿਲਹਾਲ ਦੇਖਣ 'ਚ ਕੰਪਲੀਟ ਹੋ ਚੁੱਕੀ ਆ।
ਕਿੱਥੇ ਕਿੱਥੇ?
ਇੱਥੇ ਬਸ ਘੁੰਮਣ ਆਈ।
ਅਸੀਂ ਉੱਤਰਾਖੰਡ ਯੂਪੀ ਤੇ ਹੈਗੇ।
ਉੱਤਰਾਖੰਡ ਯੂਪੀ ਤੋਂ ਜੀ?
ਆਹੋ।
ਤੇ ਪੰਜਾਬੀ ਇੰਨੀ ਵਧੀਆ ਕਿੱਦਾਂ ਬੋਲੀ ਜਾਂਦੇ ਤੁਸੀਂ?
ਪੰਜਾਬੀ ਬੋਲ ਰਹੇ ਹੋ?
ਅਰੇ ਯਾਰ, ਅਸੀਂ ਜਾਂਦੇ ਰਹਿੰਦੇ ਹਾਂ ਤੁਹਾਡੇ ਪੰਜਾਬ 'ਚ। ਅਸੀਂ ਇੱਥੇ ਇੱਥੇ ਆਓ ਤੁਸੀਂ।
ਵਾਹ,
ਅੱਛਾ।
ਹੈਂ।
ਇਹਨਾਂ ਨੇ ਆਰਟ ਵਗੈਰਾ ਵੀ ਬਹੁਤ ਵਧੀਆ ਸਾਰਾ ਸਜਾਇਆ ਹੋਇਆ, ਜਿਵੇਂ ਚਾਈਨਾ ਟਾਊਨ ਦੇ ਵਿੱਚ ਨਾ ਹਰੇਕ ਬਿਲਡਿੰਗ ਦੇ ਉੱਤੇ ਕੱਲੇ ਕੱਲੇ ਉਹ ਪੇਂਟਿੰਗ ਕੀਤੀ ਹੋਈ ਹੈ ਇੱਦਾਂ ਇਹਨਾਂ ਸਾਰੇ ਕੇ ਐਲ ਟਾਵਰ ਦੇ ਉੱਤੇ ਇੱਦਾਂ ਪੇਂਟਿੰਗ ਵਗੈਰਾ ਕੀਤੀ ਹੋਈ ਹੈ। ਟੋਟਲ ਇੱਕ ਸੌ ਦਸ ਰਿੰਗਟ ਲੱਗੇ ਇੱਥੇ ਤੱਕ ਆਉਣ ਦੇ, ਉੱਪਰ ਤੱਕ ਆਉਣ ਦੇ। ਸਕਾਈ ਬਾਕਸ ਬਣਿਆ ਹੋਇਆ ਇੱਥੇ ਇੱਕ, ਜਿਹਦੇ ਵਿੱਚ ਤੁਸੀਂ ਦਸ ਰਿੰਗਟ ਲਾ ਕੇ ਨਾ ਇੱਥੇ ਫੋਟੋ ਖਿਚਾ ਸਕਦੇ ਹੋ। ਇਹਦੇ ਥੱਲੇ ਗਲਾਸ ਆ, ਗਲਾਸ ਤੇ ਬਿਠਾ ਕੇ ਤੁਸੀਂ ਫੋਟੋ ਵਗੈਰਾ ਖਿੱਚ ਸਕਦੇ ਹੋ। ਉੱਦਾਂ ਕੋਈ ਖਾਸ ਨਹੀਂ ਹੈ, ਠੀਕ ਆ। ਕੇ ਐਲ ਟਾਵਰ ਤੋਂ ਬਾਹਰ ਨਿਕਲਦਾ ਸਾਰੇ ਇੰਡੀਅਨ ਰੈਸਟੋਰੈਂਟ ਮਿਲਿਆ, ਮਤਲਬ ਕਿ ਅੰਦਰ ਹੀ ਆ। ਕੇ ਐਲ ਟਾਵਰ ਤੋਂ ਥੱਲੇ ਉਤਰ ਕੇ ਨਾ ਬਾਹਰ ਨਿਕਲਦਾ ਸਾਰੀ ਇੰਡੀਅਨ ਰੈਸਟੋਰੈਂਟ ਆ। ਸ਼ੋਪਸ ਵਗੈਰਾ ਬਣੀਆਂ ਹੋਈਆਂ, ਰੈਸਟੋਰੈਂਟ ਆ ਥੱਲੇ ਉਤਰ ਕੇ ਕਾਫੀ ਜ਼ਿਆਦਾ ਆ। ਮੈਗਨੇਟ ਵਗੈਰਾ ਆ, ਦੇਖਦੇ ਆ ਕੀ ਹਿਸਾਬ ਕਿਤਾਬ ਆ, ਮੈਗਨੇਟ ਲੈਂਦੇ ਆ ਕੋਈ ਦਸ ਰਿੰਗਟ ਦਾ ਨਾ। ਸ਼ਟਲ ਬੱਸ ਸਾਨੂੰ ਫੇਰ ਮਿਲ ਗਈ ਵਾਪਸੀ। ਚੱਲ ਵੀ ਸ਼ਟਲ ਬੱਸ ਮਿਲ ਗਈ ਆਪਾਂ ਨੂੰ ਫੇਰ। ਗਰਮੀ ਇੰਨੀ ਆ, ਹੋਰ ਤਾਂ ਕੁਝ ਮਿਲਿਆ ਨਹੀਂ, ਗੰਨੇ ਦਾ ਰਸ ਮਿਲ ਗਿਆ ਵਧੀਆ ਸਗੋਂ। ਕੇ ਐਲ ਟਾਵਰ ਤੋਂ ਵਿਹਲੇ ਹੋ ਕੇ ਟਵਿਨ ਟਾਵਰ ਆ ਗਏ ਆ। ਇਹਦੇ ਥੱਲੇ ਮੋਲ ਬਣਿਆ ਹੋਇਆ, ਕਾਫੀ ਵਧੀਆ ਮੋਲ ਆ ਇਹ। ਸਾਨੂੰ ਇਹ ਸੀ ਕਿ ਵੀ ਇੱਥੋਂ ਹੀ ਸਾਨੂੰ ਟ੍ਰੇਨ ਮਿਲ ਜਾਣੀ ਹੈ, ਇਹਦੇ ਥੱਲੇ ਹੀ ਸਟੇਸ਼ਨ ਆ, ਇੱਥੋਂ ਹੀ ਸਟੇਸ਼ਨ ਤੋਂ ਸਿੱਧਾ ਅਸੀਂ ਵਾਪਸ ਘਰ ਨੂੰ ਨਿਕਲ ਜਾਣਾ। ਲੈ ਹੋਰ ਨਹੀਂ ਕੁਝ, ਇਹਨਾਂ ਨੇ ਟੋਇਲਟ ਜਾਣ ਨੂੰ ਵੀ ਪ੍ਰੀਮੀਅਮ ਟੋਇਲਟ ਦੋ ਰਿੰਗਟ। ਟੋਇਲਟ ਜਾਣਾ ਤੁਸੀਂ, ਉਹ ਵੀ ਪ੍ਰੀਮੀਅਮ ਪ੍ਰੀਮੀਅਮ ਟੋਇਲਟ, ਵਾਹ, ਦੋ ਰਿੰਗਟ, ਦੋ ਰਿੰਗਟ ਦੇ ਕੇ ਤੁਸੀਂ ਪ੍ਰੀਮੀਅਮ ਫੀਲਿੰਗ ਲੈ ਸਕਦੇ ਹੋ ਟੋਇਲਟ ਦੀ। ਬਹੁਤ ਵੱਡਾ ਮੋਲ ਆ, ਕਾਫੀ ਵੱਡੇ ਵੱਡੇ ਬ੍ਰਾਂਡ ਨਾਰਮਲ ਮਿਲ ਹੀ ਜਾਣਗੇ, ਜਿਵੇਂ ਫੈਂਡੀ ਪਿਆ, ਫਰੀਗਾਂਪੋ, ਫਰੀਗਾਮੋ, ਫਰੀਗਾਮੋ। ਕਿੰਨੀ ਭੀੜ ਆ, ਸਾਰਾ ਲਾਣਾ ਇੱਥੇ ਇਕੱਠਾ ਹੋ ਗਿਆ ਲੱਗਦਾ। ਕਿੰਨੀ ਭੀੜ ਆ, ਜੇ ਉੱਧਰ ਜਾ ਕੇ ਦੇਖਦੇ ਉੱਧਰ ਹੋਰ ਵੀ ਜ਼ਿਆਦਾ ਭੀੜ ਹੋਊਗੀ। ਇੰਨਾ ਰਸ਼ ਇਸ ਟਾਈਮ ਮੈਟਰੋ ਤੇ, ਬਹੁਤ ਤੇਰੀ ਉਹਦਾ ਇੱਦਾਂ ਲੱਗਿਆ ਵਾ ਜਿਵੇਂ ਮੇਲਾ ਲੱਗਿਆ ਹੁੰਦਾ ਕੋਈ, ਮੇਲੇ ਤੇ ਭੀੜ ਨਹੀਂ ਹੁੰਦੀ, ਇੱਦਾਂ ਲੱਗ ਰਿਹਾ। ਇੰਨਾ ਜ਼ਿਆਦਾ ਰਸ਼ ਲੱਗਦਾ ਸਾਰਾ ਕੁਆਲਾਲੰਪੁਰ ਇੱਕ ਥਾਂ ਤੇ ਇਕੱਠਾ ਆ ਕੇ ਹੋ ਗਿਆ ਹੁੰਦਾ। ਐਡੀ ਭੀੜ ਸਟੇਸ਼ਨ ਤੇ। ਕੀ ਯਾਰ Bobby, ਕੀ ਹੋ ਗਿਆ ਇਹਨਾਂ ਨੂੰ, ਇਕੱਠੇ ਇੱਕ ਥਾਂ ਤੇ ਹੀ ਆ ਗਏ, ਇੰਨੀ ਭੀੜ।
ਹਿਸਾਬ ਲਾ ਲਓ ਕਿ ਘੱਟੋ ਘੱਟ ਨਹੀਂ ਤਾਂ ਚਾਰ ਸੌ ਬੰਦਾ ਤਾਂ ਹੋਣਾ, ਪੰਜ ਸੌ ਮਿਨੀਮਮ। ਇੰਨੀ ਜ਼ਿਆਦਾ ਭੀੜ ਸਟੇਸ਼ਨ ਤੇ। ਕੱਲ੍ਹ ਸੀਗਾ, ਕੱਲ੍ਹ ਤਾਂ ਨਹੀਂ ਦੇਖੀ, ਅੱਜ ਦੇਖਣ ਨੂੰ ਮਿਲੀ ਇੰਨੀ ਭੀੜ। Bobby, ਇੱਦਾਂ ਨਹੀਂ ਸੀ ਲੱਗਦਾ ਜਿਵੇਂ ਭੁੱਚੋ ਮੰਡੀ ਦਾ ਮੇਲਾ ਹੋਵੇ ਕੋਈ ਹੈ, ਇੰਨੀ ਜ਼ਿਆਦਾ ਭੀੜ ਯਾਰ।
ਹਾਂ, ਇੰਨੀ ਭੀੜ।
ਇਹ ਤਾਂ ਕੁੰਭ ਦੇ ਮੇਲੇ ਵਾਲਾ ਕੰਮ ਕੀਤਾ ਪਿਆ ਇਹਨਾਂ ਨੇ।
ਆਪਾਂ ਐਲ ਆਰ ਟੀ ਲੈਣੀ ਆ।
ਹੈਂ,
ਐਲ ਆਰ ਟੀ ਲੈਣੀ।
ਪਹਿਲਾਂ ਆਟੀ ਉੱਪਰੋਂ ਮਿਲੂਗੀ। ਇਹ ਕਿੱਧਰੋਂ ਲਈ ਸੀ ਆਪਾਂ? ਪਹਿਲਾਂ ਐਗਜ਼ਿਟ ਮਾਰਨਾ ਪੈਣਾ ਨਾ ਕਿਸੇ ਸਾਈਡ ਨੂੰ।
ਉਧਰ ਹੀ ਆ।
ਸਵੇਰੇ ਇੱਥੇ ਆਏ ਸੀ, ਕੋਈ ਬੰਦਾ ਨਹੀਂ ਸੀ ਦਿਸਦਾ, ਤੇ ਇਸ ਟਾਈਮ ਭੀੜ ਇਦਾਂ ਹੋਈ ਪਈ ਆ, ਬੰਦੇ 'ਚ ਬੰਦਾ ਵੱਜਣ ਨੂੰ ਫਿਰਦਾ।
ਇੰਨੀ ਭੀੜ।
ਪੂਰੀਆਂ ਐਕਸੀਲੇਟਰ ਵੀ ਪੂਰੀਆਂ ਭਰੀਆਂ ਪਈਆਂ ਆ। ਤੇ ਅੱਜ ਦੇ ਬਲੌਗ ਨੂੰ ਇੱਥੇ ਖਤਮ ਕਰਦੇ ਹਾਂ, ਮਿਲਦੇ ਆਪਾਂ ਹੁਣ ਅਗਲੇ ਬਲੌਗ ਦੇ ਵਿੱਚ। ਹੁਣ ਚੱਲੀਏ ਸਿੱਧਾ ਹੋਸਟਲ ਨੂੰ ਵਾਪਸ।